ਸਤਿ ਸ਼੍ਰੀ ਅਕਾਲ ਜੀ, ਮੈਂ ਮਨਪ੍ਰੀਤ ਸਿੰਘ ਜੇਐਸ ਐਗਰੀਕਲਚਰ ਤੋਂ। ਹਾਂਜੀ ਕਿਸਾਨ ਭਰਾਵੋ, ਜਿਹੜੀ ਅੱਜ ਆਪਾਂ ਨਵੀਂ ਵੀਡੀਓ ਬਣਾ ਰਹੇ ਹਾਂ, ਇਹ ਆਪਣਾ ਵੀਡੀਓ ਬਣਾਉਣ ਦਾ ਮਤਲਬ Rotavator ਦਾ। ਨਾਰਮਲ ਤੇਰਾਂ ਚੌਦਾਂ ਟਾਇਰਾਂ ਦੇ ਟਰੈਕਟਰਾਂ ਵਾਸਤੇ ਆਪਾਂ ਅੱਠ ਫੁੱਟਾ ਨੌਂ ਫੁੱਟਾ Rotavator ਗਾਹਕ ਨੂੰ ਦੇਣਾ ਪਸੰਦ ਕਰਦੇ ਹਾਂ ਵੀਰੇ, ਵੀ Rotavator ਤੁਹਾਡੇ ਟਰੈਕਟਰ ਮਗਰ ਨਾ ਤਾਂ ਡੀਜ਼ਲ ਦੀ ਬਚਤ ਹੁੰਦੀ ਹੈ ਤੇ ਵਾਹ ਵਹਾਈ ਦਾ ਵੀ ਕੰਮ ਜ਼ਿਆਦਾ ਨਿਕਲਦਾ ਤੇ ਸਮੇਂ ਦੀ ਬਹੁਤ ਬਚਤ ਹੁੰਦੀ ਹੈ। ਜੇ Rotavator ਦੀ ਗੱਲ ਕਰੀ ਜਾਵੇ ਮਟੀਰੀਅਲ ਦੀ, ਸਭ ਤੋਂ ਪਹਿਲਾਂ ਤਵੀ ਦੀ ਗੱਲ ਕਰੀ ਜਾਵੇ, ਤਵੀ ਆਪਣੇ ਕੋਲ ਕਿਸਾਨ ਭਰਾਵੋ ਕਾਲਰ ਵਾਲੀ ਆ। ਆਮ ਦੇ ਵਿੱਚ ਕੀ ਹੁੰਦਾ, ਤਵੀ ਦੇ ਵਿੱਚ ਗੁੱਲਾ ਨੰਗਾ ਦਿਖਦਾ ਹੁੰਦਾ ਤੇ ਸੀਲ ਸਾਈਜ਼ ਬਾਅਦ ਦਿਖਦਾ ਹੁੰਦਾ, ਸੀਲ ਵਾਲਾ ਢੱਕਣ, ਪਰ ਇਹਦੇ ਉੱਤੇ ਪਹਿਲਾਂ ਕਿਨਾਰੀ ਲੱਗੀ ਹੋਈ ਆ। ਦੇਖੋ, ਇਸ ਦੇ ਨਾਲ ਇਹਦੇ ਵਿੱਚ ਕੋਈ ਗਾਰਾ ਪਾਣੀ ਕੁਝ ਨਹੀਂ ਜਾਂਦਾ ਇਹ, ਤੇ ਇਹ ਬਹੁਤ ਲੰਬਾ ਟਾਈਮ ਚੱਲਣ ਵਾਲੀ ਚੀਜ਼ ਆ। ਤੇ ਜੇ Rotavator ਦੀ ਬਲੇਡ ਦੀ ਗੱਲ ਕਰੀਏ ਤਾਂ ਇਹਦੇ ਵਿੱਚ ਬੋਰ ਸਟੀਲ ਦੇ ਬਲੇਡ ਨੇ, ਅੱਠ ਫੁੱਟਾ Rotavator ਆ, ਛੇ ਸੱਠ ਬਲੇਡ ਨੇ ਤੇ ਚਾਰ ਐਮ ਐਮ ਦੀ ਬਾਡੀ ਆ, ਮਲਟੀ ਸਪੀਡ ਗੇਅਰ ਬਾਕਸ ਆ ਤੇ ਡਬਲ ਡਬਲ ਕਲਿੰਪ ਲੱਗੇ ਨੇ ਪਾਈਪ ਨੂੰ ਤੇ ਡਬਲ ਡਬਲ ਸਪਰਿੰਗ ਲੱਗੇ ਨੇ ਪਿਛਲੇ ਪਾਸੇ ਡਾਲੇ ਨੂੰ। ਤੇ ਅਦਰਵਾਈਜ਼ ਕਿਸਾਨ ਭਰਾਵੋ, ਜਿਹਦੇ ਰੋਟਾਵੇਟਰਾਂ ਦੇ ਆਪਾਂ ਬੈਰਿੰਗ ਦੀ ਗੱਲ ਕਰੀਏ ਤਾਂ ਐਨ ਬੀ ਸੀ ਦੇ ਬੈਰਿੰਗ ਨੇ ਇਹਦੇ ਵਿੱਚ ਤੇ ਤਿੰਨ ਸੌ ਤਰਵੰਜਾ ਮਟੀਰੀਅਲ ਦੀ ਇਹਦੇ ਸਾਈਡ ਗੇਅਰ ਨੇ ਦੋਨੇ ਤੇ ਤਿੰਨ ਸੌ ਤਰਵੰਜਾ ਦੇ, ਤੇ ਟਾਟਾ ਦਾ ਸਾਰਾ ਲੋਹਾ ਲੱਗਿਆ, I S ਮਾਰਕਾ ਸਾਰਾ ਇਹਦੇ ਵਿੱਚ ਮਟੀਰੀਅਲ ਲੱਗਿਆ ਹੋਇਆ। ਦੇਖੋ, ਤੁਸੀਂ ਦੇਖ ਸਕਦੇ ਹੋ I S ਮਾਰਕੇ ਦੇ ਪਾਈਪ ਲੱਗੇ ਹੋਏ ਨੇ ਰਵਿੰਦਰਾ ਦੇ, I S ਮਾਰਕਾ, ਠੀਕ ਹੈ ਜੀ, ਆ ਤੁਸੀਂ ਦੇਖ ਰਹੇ ਹੋ। ਤੇ ਬਾਕੀ ਜੇ ਸਾਰੇ ਲੋ ਬਾਕੀ ਲੋਹੇ ਦੀ ਗੱਲ ਕਰੀਏ ਤਾਂ ਬਾਕੀ ਲੋਹਾ ਸਾਰਾ ਇਹਦੇ ਟਾਟਾ ਦਾ, ਜੋ ਇਹਦੇ ਸ਼ੀਟ ਮੈਟਲ ਆ ਉਹ ਸਾਰੀ ਟਾਟਾ ਦੀ ਆ, ਬੋਰਨ ਸਟੀਲ ਦੇ ਬਲੇਡ ਨੇ ਤੇ ਜਿਹੜਾ ਰੂਟਰ ਆ ਉਹ ਵੀ ਨੱਬੇ ਪਚੱਤਰ ਦਾ ਇਹਦੇ ਰੂਟਰ ਲੱਗਿਆ ਹੋਇਆ, ਗਿਆਰਾਂ ਨੰਬਰ ਨੌਂ ਨੰਬਰ ਵਾਇਰਿੰਗ ਨੇ। ਤੇ ਜਿਹੜਾ ਇਹ ਚ ਵੱਟ ਵਾਲਾ ਵਾਇਰਿੰਗ ਆ, ਪਹਿਲਾਂ ਗੋਲ ਢੱਕਣ ਵਾਲਾ ਆਉਂਦਾ ਸੀ, ਹੁਣ ਆਪਾਂ ਨੇ ਉਹ ਵੀ ਤੇਲ ਵਾਲਾ ਕਰਤਾ, ਦੇਖ ਸਕਦੇ ਹੋ। ਮਕੈਨੀਕਲ ਸੀਲਾਂ ਵਾਲਾ Rotavator ਆ, ਇੱਧਰ ਵੀ ਆਪਣੇ ਮਕੈਨੀਕਲ ਸੀਲਾਂ ਵਾਲਾ ਸਿਸਟਮ ਲੱਗਿਆ ਹੋਇਆ ਆ, ਤੁਸੀਂ ਦੇਖ ਸਕਦੇ ਹੋ। ਹਾਂਜੀ, ਤੇ ਘੜੀਸਾਂ ਪੱਤਿਆਂ ਦੀ ਗੱਲ ਕਰੀਏ ਤਾਂ ਘੜੀਸਾਂ ਪੱਤੇ ਵੀ ਆਪਾਂ ਡਬਲ ਲਾ ਕੇ ਦੇ ਰਹੇ ਹਾਂ, ਦੇਖੋ ਇੱਕ ਤੇ ਦੋ, ਪੂਰੇ ਦਸ ਐਮ ਐਮ ਦੇ ਦੋ, ਪੂਰੀ ਟੋਟਲ ਵੀਹ ਐਮ ਐਮ ਹੋ ਗਈ ਕਿਸਾਨ ਭਰਾਵੋ। ਤੇ ਅਦਰਵਾਈਜ਼ ਤੇ ਤੁਹਾਨੂੰ ਕੋਈ ਵੀ ਤੁਸੀਂ ਲੈਣਾ ਚਾਹੁੰਦੇ ਹੋ ਸਾਡੇ ਤੋਂ Rotavator, ਤੇ ਸਕਰੀਨ ਦੇ ਵਿੱਚ ਆਪਣੇ ਨੰਬਰ ਚੱਲ ਰਹੇ ਨੇ, ਆਲ ਇੰਡੀਆ ਦੇ ਵਿੱਚ ਆਪਣੀ ਡਿਲੀਵਰੀ ਆ। ਤੇ ਜੇ ਤੁਸੀਂ ਸਾਡੇ ਨਾਲ ਕੰਟੈਕਟ ਕਰੋਗੇ ਤਾਂ ਪੰਜਾਹ ਕਿਲੋਮੀਟਰ ਦੇ ਵਿੱਚ ਤੁਹਾਨੂੰ ਅਸੀਂ ਡਿਲੀਵਰੀ ਫ੍ਰੀ ਦੇਵਾਂਗੇ, ਪੰਜਾਹ। ਹਾਂਜੀ, ਬਾਕੀ ਰੇਟਾਂ ਦੀ ਜੇ ਗੱਲ ਕਰੀ ਜਾਵੇ ਕਿਸਾਨ ਭਰਾਵੋ, ਸਕਰੀਨ ਦੇ ਵਿੱਚ ਨੰਬਰ ਨੇ, ਨੰਬਰਾਂ ਤੇ ਗੱਲ ਕਰਕੇ ਸਾਡੇ ਨਾਲ ਤੁਸੀਂ ਜਾਣਕਾਰੀ ਲਵੋ ਤੇ ਘਰ ਬੈਠੇ Rotavator ਮੰਗਾਓ। ਆਪਣੇ ਕੋਲੇ ਢਾਈ ਫੁੱਟ ਤੋਂ ਲੈ ਕੇ ਬਾਰਾਂ ਫੁੱਟ ਤੱਕ ਦੇ Rotavator ਅਵੇਲੇਬਲ ਨੇ। ਤੇ ਬਾਕੀ ਹੋਰ ਵੀ ਤੁਸੀਂ ਆਪਦੇ ਟਰੈਕਟਰ ਮੁਤਾਬਕ ਇੰਪਲੀਮੈਂਟ ਬਣਵਾਉਣਾ ਚਾਹੁੰਦੇ ਹੋ, ਹੋਰ ਵੀ ਹਲ ਤਵੀਂ ਆਪਾਂ ਉਹ ਵੀ ਸਾਰੇ ਬਣਾ ਰਹੇ ਹਾਂ। ਤੇ ਇੱਕ ਵਾਰ ਸਾਨੂੰ ਸੇਵਾ ਦਾ ਮੌਕਾ ਜ਼ਰੂਰ, ਜੇ ਕੋਈ ਸਾਡੀ ਚੀਜ਼ ਵਧੀਆ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਹੋਰ ਵੀ ਕੋਈ ਜਾਣਕਾਰੀ ਲੈਣਾ ਚਾਹੁੰਦੇ ਆਪਾਂ ਨੂੰ ਇੱਕ ਵਾਰ ਕੰਟੈਕਟ ਕਰੋ, ਇੱਕ ਵਾਰ ਸੇਵਾ ਦਾ ਮੌਕਾ ਜ਼ਰੂਰ ਦਿਓ ਜੀ। ਧੰਨਵਾਦ।
ਹੂੰ ਹੂੰ
ਸਿੱਧਾ ਯਾਰ, ਸਿੱਧਾ ਪਹਿਲਾਂ ਰਹਿਣ ਦੇ, ਸਿੱਧਾ ਸਿੱਧਾ ਹੌਲੀ ਹੌਲੀ ਹੁਣ ਮੋੜ ਲੈ।
ਸਿੱਧਾ ਜਾਣਦੇ ਹਾਂ। ਇੱਕ ਮਿੰਟ ਖੜੀ।